ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਥੱਲੇ ਇੱਕ ਤਸਵੀਰ ਹੈ, ਆਪਣੀ ਬੁੱਕ ਐਂ ਫੜੀ ਬੈਠੀ ਹੈ। ਉਸ ਬੁੱਕ ਦੇ ਵਿੱਚ ਜੇ ਧਿਆਨ ਨਾਲ ਦੇਖੋਗੇ, ਇੱਕ ਉਂਗਲ ਹੈ ਵੀ ਡੱਕਰੇ ਡੱਕਰੇ ਕੱਟ ਕੱਟ ਕੇ ਵੀ ਉਸ ਬੀਬੀ ਦੇ ਕੋਲੇ ਉਸ ਆਪਣੇ ਜੋ ਵੀ ਉਹਦਾ ਪਿਆਰਾ ਸੀ, ਘਰ ਵਾਲਾ ਸੀ ਕਿ ਉਹਦਾ ਬੱਚਾ ਸੀ ਕਿ ਉਹਦਾ ਬਜ਼ੁਰਗ ਸੀ, ਵੀ ਉਹਦਾ ਇੱਕ ਉਹਦੀ ਉਂਗਲ ਉਹਦੇ ਕੋਲ ਬਚੀ ਹੈ ਬਸ। ਪਿਰਥੀ ਸਿੰਘ ਬਠਿੰਡੇ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਸੀ ਤੇ ਆਹ ਜਿਹੜੀ ਤਸਵੀਰ ਹੈ, ਜਿੱਦਣ ਉਹਨਾਂ ਦਾ ਕਤਲ ਹੁੰਦਾ ਹੈ, ਪੁਲਿਸ ਦੀਆਂ ਕੈਟਾਂ ਆ ਕੇ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਸਵੇਰੇ 6 ਵਜੇ ਗੋਲੀ ਮਾਰ ਦਿੰਦੀਆਂ। ਇਹ ਤਸਵੀਰ ਮੈਨੂੰ ਇਹਨਾਂ ਦੀ ਵਾਈਫ ਨੇ ਦਿੱਤੀ ਵੀ ਚਰਨ ਸਿੰਘ ਤਰਨ ਤਾਰਨ ਵਾਲਿਆਂ ਦੀ ਜਦੋਂ ਸਟੋਰੀ ਸਾਹਮਣੇ ਆਈ ਵੀ ਕਿੱਦਾਂ ਇਹਨਾਂ ਨੂੰ ਜੀਪ ਦੇ ਮਗਰ ਬੰਨ੍ਹ ਕੇ ਇਹਨਾਂ ਨੂੰ ਪਾੜ ਦਿੱਤਾ ਗਿਆ। ਪੁਲਿਸ ਵਾਲਿਆਂ ਨੇ ਤਸ਼ੱਦਦ ਕਰਕੇ ਜੀਪ ਦੇ ਮਗਰ ਬੰਨ੍ਹ ਕੇ ਧੋਇਆ, ਇਸ ਢੰਗ ਨਾਲ ਧੋਇਆ ਜਿਹਦੇ ਨਾਲ ਇਹਨਾਂ ਦੇ ਨੈਣ ਨਕਸ਼ ਸਾਰੇ ਉਹ ਖਤਮ ਹੋ ਗਏ, ਘਸ ਗਏ। ਗੁਰਦੇਵ ਸਿੰਘ ਦੇਬੂ ਫੈਡਰੇਸ਼ਨ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੂੰ ਕਿਵੇਂ ਦੇਗ ਵਿੱਚ ਪਾ ਕੇ ਉਬਾਲਿਆ ਗਿਆ, ਉਹਦੀ ਤਸਵੀਰ ਹੈ। ਭਾਈ ਜੋਗਾ ਸਿੰਘ ਦੇ ਪਰਿਵਾਰ ਦਾ ਕਤਲੇਆਮ ਜੋ ਫੁੱਲੇ ਨਿਹੰਗ ਨੇ ਕੀਤਾ, ਛੋਟੇ ਛੋਟੇ ਬੱਚੇ ਨਹੀਂ ਬਖਸ਼ੇ, ਕਿੱਦਾਂ ਇਹਨਾਂ ਦਾ ਕਤਲੇਆਮ ਕੀਤਾ ਗਿਆ ਦਿਖਾਈ। ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਵੀ ਇਹ ਤਸਵੀਰ ਦੇ ਵਿੱਚ ਕੀ ਦਿਖਾਇਆ ਗਿਆ। ਇਹਨਾਂ ਦੇ ਵਕੀਲ ਨੇ ਮੈਨੂੰ ਦੱਸਿਆ ਕਿ CRP ਦੇ ਜਵਾਨਾਂ ਨੇ ਇਸ ਬੀਬੀ ਦੇ ਗੱਲ੍ਹਾਂ ਤੇ ਸਿਗਰਟਾਂ ਉਹ ਲਾ ਕੇ ਇਹਦੇ ਤੇ ਇਹ ਸਾਰੇ ਨਿਸ਼ਾਨ ਪਾਏ। ਹਾਂ, ਸਰਦਾਰ ਅਵਤਾਰ ਸਿੰਘ ਸ਼ਤਰਾਣਾ, ਜਿਨ੍ਹਾਂ ਨੂੰ ਸਿਰਫ ਇਸ ਕਰਕੇ ਕਤਲ ਕੀਤਾ ਗਿਆ ਕਿਉਂਕਿ ਉਹ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਸੀ ਤੇ ਇਹਨਾਂ ਦੇ ਜਿੱਤ ਦੇ ਪੂਰੇ ਆਸਾਰ ਸੀ। ਆਹ ਅਵਤਾਰ ਸਿੰਘ ਮੰਡੇਰ, ਰਾਮ ਸਿੰਘ ਬਿਲਿੰਗ, ਜਿਵੇਂ ਤੁਸੀਂ ਖਬਰਾਂ ਦੇ ਰਹੇ ਹੋ ਉਸੇ ਤਰ੍ਹਾਂ ਇਹ ਵੀ ਜਰਨਲਿਸਟ ਸੀਗੇ। ਸਿਰਫ ਸੱਚ ਦੀ ਵਾਲੀ ਖਬਰ ਲਾਤੀ। ਅੱਜ 1983 ਤੋਂ ਬਾਅਦ ਅੱਜ ਤੱਕ ਇਹਨਾਂ ਦਾ ਕੁਝ ਨਹੀਂ ਪਤਾ ਵੀ ਇਹ ਕਿੱਥੇ ਗਏ। ਇਹ ਮੌਜੂਦਾ ਦੌਰ ਹੈ, ਭਾਈ ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਜਰ, ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਡਾਕਟਰ ਜਸਮੀਤ kaur ਬੈਂਸ ਪਹਿਲਾਂ ਗੱਲ ਕਰਕੇ ਗਏ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਵਰੇਜ ਲਗਾਤਾਰ ਜਾਰੀ ਆ ਕੈਪੀਟਲ ਬਿਲਡਿੰਗ ਤੋਂ ਸੈਕਰਾਮੈਂਟੋ ਦੇ ਵਿੱਚ, ਜਿੱਥੇ ਅੱਜ ਵਿਸਾਖੀ ਨੂੰ ਮਨਾਇਆ ਜਾ ਰਿਹਾ ਹੈ। ਕੈਪੀਟਲ ਦੇ ਵਿੱਚ ਪਹਿਲੀ ਵਾਰ ਡਾਕਟਰ ਜਸਮੀਤ ਸਿੰਘ ਬੈਂਸ ਹੁਣਾਂ ਦੀ ਇਹ ਜਿਹੜੀ ਇੱਕ ਕੋਸ਼ਿਸ਼ ਸੀ, ਉਸ ਦੇ ਨਾਲ ਨਾਲ ਆਪਣੇ ਨਾਲ ਡਾਕਟਰ ਗੁਰਤੇਜ ਸਿੰਘ ਚੀਮਾ ਉਹ ਵੀ ਜੁੜੇ ਨੇ, ਜਿਨ੍ਹਾਂ ਨੇ ਇੱਥੇ ਜਿਹੜੇ ਸਿੱਖ ਜੈਨੋਸਾਈਡ ਹੋਇਆ ਆ ਉਸ ਦੀ ਐਗਜ਼ੀਬਿਸ਼ਨ ਜਿਹੜੀ ਇੱਥੇ ਲਗਾਈ ਆ। ਇਹ ਪਹਿਲੋਂ ਵੀ ਇਹਨਾਂ ਨੇ ਕਈ ਥਾਵਾਂ ਦੇ ਉੱਤੇ ਆਪਣੀ ਇਸ ਐਗਜ਼ੀਬਿਸ਼ਨ ਨੂੰ ਲੈ ਕੇ ਗਏ ਆ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਬੜਾ ਵਧੀਆ ਇੱਕ ਮੌਕਾ ਮਿਲਿਆ ਆ, ਸਬੱਬ ਬਣਿਆ ਆ ਵੀ ਜਿੱਥੇ ਸਿੱਖਾਂ ਦੇ ਇਸ ਵਿਸਾਖੀ ਦੇ ਦਿਨ ਦੇ ਬਾਰੇ ਪਤਾ ਲੱਗੂਗਾ ਤੇ ਨਾਲ ਦੇ ਨਾਲ ਜੋ ਉਸ ਮੁਲਕ ਦੇ ਵਿੱਚ ਸਾਡੇ ਨਾਲ ਜੋ ਘਾਣ ਹੋਇਆ ਆ ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ ਜਾਊਗੀ।
ਬਿਲਕੁਲ, ਡਾਕਟਰ ਜਸਮੀਤ kaur ਬੈਂਸ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਬਾਕੀ ਵੀ ਦੂਰੋਂ ਨੇੜਿਓਂ ਜੋ ਸੰਗਤਾਂ ਵਿਸਾਖੀ ਨੂੰ ਮਨਾਉਣ ਵਾਸਤੇ ਅੱਜ ਇੱਥੇ ਕੈਪੀਟਲ ਬਿਲਡਿੰਗ 'ਚ ਆਈਆਂ ਨੇ ਤੇ ਆਪਣੀ ਜ਼ਿੰਮੇਵਾਰੀ ਉਹਨਾਂ ਨੇ ਸਮਝੀ ਹੈ ਤੇ ਬਹੁਤ ਚੰਗੀ ਗੱਲ ਹੈ।
ਤੇ ਸਾਨੂੰ ਡਾਕਟਰ ਜਸਮੀਤ kaur ਬੈਂਸ ਉਹਨਾਂ ਦਾ ਇਹ ਸੁਨੇਹਾ ਆਇਆ ਸੀ ਕਿ ਆਪਾਂ ਇੱਥੇ ਸਿੱਖ ਨਸਲਕੁਸ਼ੀ ਦੀ ਵੀ ਆਪਾਂ ਪ੍ਰਦਰਸ਼ਨੀ ਲਾਈਏ।
ਬਿਲਕੁਲ।
ਕਮਰਾ ਛੋਟਾ ਸੀ, ਪ੍ਰਦਰਸ਼ਨੀ ਬਹੁਤ ਵੱਡੀ ਹੈ।
ਹਾਂਜੀ।
ਤੇ ਪਰ ਫਿਰ ਵੀ ਉਹਦਾ ਚੌਥਾ ਹਿੱਸਾ ਅਸੀਂ ਚੁਣ ਕੇ ਇਹ ਤਸਵੀਰਾਂ ਇੱਥੇ ਲਿਆਂਦੀਆਂ। ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਇੱਥੇ ਬਾਕੀ ਦੇ ਜੋ California ਦੇ ਸੈਨੇਟਰ ਐ ਕਿਉਂਕਿ ਇਸ ਵੇਲੇ ਕਾਂਗਰਸ ਸੈਸ਼ਨ 'ਚ ਹੈ, ਤੇ ਕਾਂਗਰਸ ਮੈਂਬਰ ਜਿੰਨੇ ਵੀ ਹੋਣਗੇ ਅਸੀਂ ਉਹਨਾਂ ਨੂੰ ਬੁਲਾ ਕੇ ਇੱਥੇ ਦਿਖਾਉਣਾ ਚਾਹੁੰਦੇ ਹਾਂ। ਤੇ ਮੇਰੇ ਮਨ 'ਚ ਖਿਆਲ ਆਇਆ ਵੀ ਇਹਦਾ ਜੈਨੋਸਾਈਡ ਦਾ ਵਿਸਾਖੀ ਨਾਲ ਆਪਾਂ ਕਿਵੇਂ ਨਾਤਾ ਜੋੜਾਂਗੇ।
ਬਿਲਕੁਲ।
ਤੇ ਬਹੁਤ ਚੰਗੇ ਅੱਖਰਾਂ ਵਿੱਚ ਡਾਕਟਰ ਜਸਮੀਤ kaur ਬੈਂਸ ਨੇ ਇਹ ਆਪ ਹੀ ਉਹਨਾਂ ਨੇ ਕਿਹਾ, ਕਹਿੰਦੇ ਬਈ ਵਿਸਾਖੀ ਉਸ ਦੌਰ 'ਤੇ ਜਦੋਂ ਸਿੱਖਾਂ 'ਤੇ, ਮਜ਼ਲੂਮਾਂ 'ਤੇ ਜੋ ਉਸ ਵੇਲੇ ਅੱਤਿਆਚਾਰ ਹੋ ਰਹੇ ਸੀ, ਉਸ ਦੇ ਵਿਰੁੱਧ ਇੱਕ ਜੋ ਜਿੱਤ ਦਾ ਬਗਲ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵਜਾਇਆ ਤੇ ਸਿੱਖਾਂ ਨੂੰ ਜਗਾਇਆ ਆਪਣੀ ਜ਼ਿੰਮੇਵਾਰੀ ਸਮਝਣ ਵਾਸਤੇ, ਅੱਜ ਉਹੀ ਜੋ ਨਸਲਕੁਸ਼ੀ ਸਾਡੇ ਨਾਲ ਹੋ ਰਹੀ ਹੈ ਤੇ ਉਹਦੀ ਵੀ ਜਾਣਕਾਰੀ ਆਪਾਂ ਨੂੰ ਨਾ ਕੇਵਲ ਆਪਣੇ ਵਿੱਚ ਰੱਖਣੀ ਚਾਹੀਦੀ ਹੈ, ਪਰ ਬਾਕੀ ਸੰਸਾਰ 'ਚ ਵੀ ਦੱਸਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਕਿਹੋ ਜਿਹੇ ਦੌਰ ਵਿੱਚੋਂ ਲੰਘ ਕੇ ਆਏ ਹਾਂ ਤੇ ਉਹ ਜਿਹੜੀ ਨਸਲਕੁਸ਼ੀ ਦਾ ਜੋ ਕੁਛ ਹੱਦ ਤੱਕ ਰੂਪ ਰੰਗ ਅੱਜ ਵੀ ਅਸੀਂ ਭੁਗਤ ਰਹੇ ਹਾਂ। ਕੈਨੇਡਾ ਦੇ ਵਿੱਚ ਸਿੱਖਾਂ ਦਾ ਮਾਰਿਆ ਜਾਣਾ, ਯੂਕੇ ਦੇ ਵਿੱਚ, ਪੰਜਾਬ ਦੇ ਵਿੱਚ ਦੀਪ ਸਿੰਘ ਸਿੱਧੂ ਵਰਗਿਆਂ ਦਾ ਕਤਲ ਹੋਣਾ, ਇਹ ਬੜੇ ਸਵਾਲ ਖੜ੍ਹੇ ਕਰਦੀ ਹੈ ਗੱਲ। ਸੋ ਉਸੇ ਜ਼ਿੰਮੇਵਾਰੀ ਨੂੰ ਸਮਝ ਕੇ ਅਸੀਂ ਇਹ ਜਿਹੜੀ Exhibition ਹੈ ਇੱਥੇ ਅੱਜ ਲੈ ਕੇ ਆਏ ਹਾਂ।
ਸੋ ਥੋੜ੍ਹਾ ਜਿਹਾ ਤੁਸੀਂ ਸਾਨੂੰ ਵਾਕ ਥਰੂ ਕਰ ਸਕਦੇ ਆ ਵੀ ਕਿਹੜੀ ਚੀਜ਼ ਜਿਹੜਾ ਤੁਸੀਂ ਕਿਹਾ ਵੀ ਹੈ ਤਾਂ ਬਹੁਤ ਲੰਬੀ ਸੀ, ਤੁਸੀਂ ਇੱਕ ਚੌਥਾਈ ਹਿੱਸਾ ਜਿਹੜਾ ਉਹ ਲੈ ਕੇ ਆਏ ਆ, ਤੁਸੀਂ ਓਵਰਵਿਊ ਥੋੜ੍ਹਾ ਇਸ Exhibition ਦਾ ਦੱਸ ਦਿਓ।
ਸੋ ਇਹ ਜਿਹੜੀ Exhibition ਹੈ, ਇਹਦੇ ਦੋ ਪੈਨਲ ਨੇ।
ਹਾਂਜੀ।
ਤੇ ਜਿਹੜੇ ਪੈਨਲ ਜਿਹੜਾ ਸਾਡੇ ਪਿੱਛੇ ਇਸ ਵੇਲੇ, ਇਹ ਪੈਨਲ 1984 ਨੂੰ ਸਮਰਪਿਤ ਹੈ।
ਠੀਕ ਹੈ।
ਤੇ ਜਿਹੜਾ ਦੂਸਰਾ ਪੈਨਲ ਹੈ ਉਹ 84 ਤੋਂ ਲੈ ਕੇ 94 95 ਤੱਕ ਜੋ ਨਸਲਕੁਸ਼ੀ ਦਾ ਦੌਰ ਸੀਗਾ, ਤੇ ਇੱਕ ਸਾਡੇ ਕੋਲੇ ਪੈਨਲ ਹੈ ਜਿਹੜਾ ਹੁਣ ਜੋ ਸਾਡੇ 'ਤੇ ਬੀਤ ਰਹੀ ਹੈ ਉਹਨੂੰ ਡੈਡੀਕੇਟਡ ਹੈ।
ਬੀਤ ਰਹੀ ਮੌਜੂਦਾ।
ਤੇ ਇਸ ਪੈਨਲ ਦੇ ਵਿੱਚ ਜਿੱਥੇ ਜਦੋਂ ਸਾਨੂੰ ਇਹ ਕਿਹਾ ਜਾਂਦਾ ਹੈ ਵੀ 1984 ਜੂਨ 84 ਦਾ ਜਿਹੜਾ ਘੱਲੂਘਾਰਾ ਹੈ, ਜਿਹੜਾ ਪੰਜਾਬ ਦੇ ਉੱਤੇ ਹਿੰਦੁਸਤਾਨ ਦਾ ਜਿਹੜਾ ਹਮਲਾ ਸੀ, ਜੋ ਕਿਹਾ ਜਾਂਦਾ ਵੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੂੰ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ ਸੀ, ਉਹਦੀ ਜਿਹੜੀ ਨੋਸ਼ਨ ਹੈ ਉਹਨੂੰ ਅਸੀਂ ਥੋੜ੍ਹਾ ਜਿਹਾ ਝੰਜੋੜਨਾ ਚਾਹੁੰਦੇ ਹਾਂ। ਪਹਿਲੀ ਗੱਲ ਤਾਂ ਇਹ ਕਿ ਇਹ ਜੋ ਹਮਲਾ ਸੀ ਇਹ ਹਿੰਦੁਸਤਾਨ ਦੀ ਫੌਜ ਨੇ 84 ਵਿੱਚ ਨਹੀਂ, ਪਰ ਇਹਦੀ ਤਿਆਰੀ 1982 ਵਿੱਚ ਸ਼ੁਰੂ ਕਰਤੀ ਸੀ।
2 ਸਾਲ ਪਹਿਲਾਂ ਹੀ।
ਕਿਸ ਢੰਗ ਨਾਲ ਬ੍ਰਿਟਿਸ਼ ਤੇ ਕਿਸ ਢੰਗ ਨਾਲ ਇਜ਼ਰਾਈਲੀ ਸੀਕਰੇਟ ਸਰਵਿਸ ਨੇ ਇਹਦੇ ਵਿੱਚ ਹਿੰਦੁਸਤਾਨ ਦੀ ਫੌਜ ਨੂੰ ਟ੍ਰੇਨ ਕਰਨ ਵਾਸਤੇ ਇਮਦਾਦ ਦਿੱਤੀ, ਉਹਦੇ ਬਾਰੇ ਜਾਣਕਾਰੀ ਹੈ।
ਠੀਕ ਹੈ।
ਬ੍ਰਿਟਿਸ਼ ਗੌਰਮੈਂਟ ਦੀਆਂ ਚਿੱਠੀਆਂ ਜਿਹੜੀਆਂ ਇੰਦਰਾ ਗਾਂਧੀ ਨਾਲ ਉਹਨਾਂ ਦੀ ਸਰਕਾਰ ਨਾਲ ਜੋ ਹੋਈਆਂ ਐਕਸਚੇਂਜ ਵੀ ਹਾਂ ਕਿੱਦਾਂ ਅਸੀਂ ਇੰਡੀਆ ਨੂੰ ਸਪੋਰਟ ਕਰਨੀ ਹੈ, ਉਹ ਅੱਜ ਸਾਡੀਆਂ ਸਾਡੀਆਂ ਇੱਥੇ ਨੇ। ਬਾਤਚੀਤ ਜਿਹੜੀ ਇੰਡੀਆ ਦੀ ਆਰਮੀ ਦਾ ਜਿਹੜਾ ਇੱਕ ਰਸਾਲਾ ਸੀਗਾ ਜਿਹਦੇ ਵਿੱਚ ਕਿਹਾ ਗਿਆ ਸੀ ਅੰਮ੍ਰਿਤਧਾਰੀ ਸਿੱਖ ਜਿਹੜੇ ਆ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ, ਇਹ ਬੜੇ ਖਤਰਨਾਕ ਨੇ, ਇਹਨਾਂ ਤੋਂ ਇਹ ਦੇਸ਼ ਧਰੋਹ ਨੇ, ਉਹ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਨਾਲ ਸਭ ਤੋਂ ਜ਼ਰੂਰੀ ਕਿ ਇਹ ਜਿਹੜਾ ਕਿਹਾ ਜਾਂਦਾ ਹੈ ਕਿ ਜੂਨ 1984 ਚ ਕੇਵਲ ਅੰਮ੍ਰਿਤਸਰ ਸਾਹਿਬ ਤੇ ਹਮਲਾ ਹੋਇਆ ਸੀਗਾ। ਉਹਦਾ ਸੱਚ ਇਸ ਪਲੇਟ ਦੇ ਵਿੱਚ ਦਰਸਾਇਆ ਗਿਆ ਕਿ ਲਗਭਗ 65 ਗੁਰਦੁਆਰੇ ਸੀਗੇ, ਗਿਣਤੀ ਕਰੀਏ ਤੇ 42 ਗੁਰਦੁਆਰੇ ਘੱਟੋ ਘੱਟ ਨੇ ਜਿਨ੍ਹਾਂ ਤੇ ਹਿੰਦੁਸਤਾਨ ਦੀ ਫੌਜ ਨੇ ਪੰਜਾਬ ਦੇ ਵਿੱਚ 84 ਚ ਜੂਨ 3 ਤੋਂ ਲੈ ਕੇ 6 ਤਰੀਕ ਤੱਕ ਹਮਲਾ ਕੀਤਾ ਸੀ। ਉਹ ਸਾਰੀ ਸੂਚੀ ਹੈ ਆਪਣੇ ਕੋਲ। ਤੇ ਉਹਦੇ ਨਾਲ ਨਾਲ ਕਿਵੇਂ ਯਾਤਰੂਆਂ ਦੇ ਉਹਨਾਂ ਦੀਆਂ ਦਸਤਾਰਾਂ ਲਾਹ ਕੇ, ਉਹਨਾਂ ਦੇ ਹੱਥ ਉਹਨਾਂ ਦੀਆਂ ਦਸਤਾਰਾਂ ਨਾਲ ਪਿੱਛੇ ਬੰਨ੍ਹ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਤੇ ਜਦੋਂ ਉਹਨਾਂ ਦੀਆਂ ਲਾਸ਼ਾਂ ਨੂੰ ਧੋਇਆ ਗਿਆ ਤੇ ਬਾਹਾਂ ਚੋਂ ਉਹ ਢਿਲਕ ਕੇ ਉਹਨਾਂ ਦੀਆਂ ਗੰਢਾਂ ਜਿਹੜੀਆਂ ਸੀ ਉਹ ਉੱਥੇ ਪਈਆਂ ਸੀ, ਐਜ਼ it is ਉੱਥੇ ਸੀਗੇ, ਖੂਨ ਨਾਲ ਲੱਥਪੱਥ। ਇਹ ਜਿਹੜੀਆਂ ਹੁਣ ਇਹਨਾਂ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਇੰਟਰਨੈਟ ਤੇ ਕਿਤੇ ਨਹੀਂ ਮਿਲਦੀਆਂ ਹੁਣ, ਇਹ ਸਭ ਖਤਮ ਹੋ ਚੁੱਕੀਆਂ ਨੇ, ਕੱਢ ਦਿੱਤੀਆਂ ਗਈਆਂ ਨੇ। ਸੋ ਇਹਨਾਂ ਨੂੰ ਦੁਬਾਰਾ ਦਰਸਾਉਣਾ। ਹੁਣ ਇੱਕ ਗੱਲ ਇਹ ਵੀ ਹੈ, ਮੈਨੂੰ ਇੱਕ ਚਸ਼ਮਦੀਦ ਨੇ ਦੱਸਿਆ ਕਿ ਟੈਂਕ ਹਿੰਦੁਸਤਾਨ ਫੌਜ ਦੇ ਪਰਕਰਮਾ ਦੇ ਵਿੱਚ ਆਏ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਗੋਲੇ ਛੱਡੇ ਤੇ ਤਹਿਸ ਨਹਿਸ ਹੋ ਗਿਆ। ਪਰ ਇਹ ਅੱਧਾ ਸੱਚ ਹੈ।
ਠੀਕ ਹੈ।
ਮਾਲ ਮੰਡੀ, ਖਾਲਸਾ ਕਾਲਜ ਤੇ ਪੁਰਾਣੀ ਜੇਲ੍ਹ, ਉੱਥੇ ਆਰਟਿਲਰੀ ਗਨਸ ਬੀੜੀਆਂ ਹੋਈਆਂ ਸੀ।
ਉੱਥੇ ਵੀ ਅੱਛਾ।
ਜਿਹੜੀਆਂ ਉੱਥੋਂ 5 ਤੋਂ 2 ਕਿਲੋਮੀਟਰ ਦੂਰੀ ਤੇ ਦਰਬਾਰ ਸਾਹਿਬ ਤੋਂ ਸਥਿਤ ਨੇ। ਉਹ ਜਿਹੜੇ ਗੋਲੇ ਉੱਥੋਂ ਡਿੱਗੇ, ਉਹਨਾਂ ਸਦਕਾ ਆ ਉੱਪਰਲੇ ਗੁੰਬਦ ਦਾ ਨੁਕਸਾਨ ਹੋਇਆ। ਆ ਜਿਹੜਾ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਜਿੰਨੀਆਂ ਰਿਹਾਇਸ਼ੀ ਜੋ ਇਮਾਰਤਾਂ ਸੀ ਉਹ ਉੱਥੋਂ ਤਹਿਸ ਨਹਿਸ ਹੋਈਆਂ, ਤਾਂ ਫਿਰ ਉਦੋਂ ਇਹ ਸਾਰਾ ਸਫਾਇਆ ਕਰਨਾ ਪਿਆ ਉਹਨਾਂ ਨੂੰ। ਉਹ ਸਾਰੇ ਗੋਲੇ ਦੂਰੋਂ ਡਿੱਗ ਕੇ ਇੱਥੇ ਆ ਕੇ ਇਹ ਸਾਰਾ ਨੁਕਸਾਨ ਹੋਇਆ ਸੀ। ਉਹ ਸਾਡੇ ਕੋਲੇ ਉਹਨਾਂ ਚਸ਼ਮਦੀਦਾਂ ਦੀਆਂ ਲਾਈਵ ਇੰਟਰਵਿਊ ਵੀ ਹੈਗੀਆਂ ਸਾਡੇ ਕੋਲੇ ਵੀ ਇਹ ਕਿਸ ਢੰਗ ਨਾਲ ਉਦੋਂ ਜਿਹੜਾ ਹਮਲਾ ਸੀ ਇਹ ਪਲਾਨ ਕੀਤਾ ਗਿਆ। ਤੇ ਆਹ ਵਾਲਾ ਜਿਹੜਾ ਪੈਨਲ ਹੈ, ਇਹ ਜਿਹੜਾ ਨਵੰਬਰ ਦੇ ਵਿੱਚ ਸਾਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਹੋਈ, ਕਿਹਾ ਇਹ ਜਾਂਦਾ ਵੀ ਇਕੱਲਾ ਦਿੱਲੀ ਵਿੱਚ ਸੀ। ਇਹ ਦਿੱਲੀ ਵਿੱਚ ਨਹੀਂ ਸੀ, ਦਿੱਲੀ ਵਿੱਚ ਤਾਂ ਸੀ, ਪਰ ਸਮੁੱਚੇ ਹਿੰਦੁਸਤਾਨ ਦੇ ਵਿੱਚ ਲਗਭਗ 30,000 ਸਿੱਖਾਂ ਨੂੰ ਜਾਨ ਗਵਾਉਣੀ ਪਈ ਸੀ ਉਹਨਾਂ ਤਿੰਨਾਂ ਦਿਨਾਂ ਦੇ ਵਿੱਚ। ਤੋ ਇਹ ਕੋਈ ਜਿਵੇਂ ਕਹਿੰਦੇ ਆ ਦੰਗੇ, ਦੰਗੇ ਅੱਖਰ ਬੜਾ ਪ੍ਰਚਲਿਤ ਕੀਤਾ ਗਿਆ, ਪਰ ਇਹ ਅਸਲ ਵਿੱਚ ਨਸਲਕੁਸ਼ੀ ਸੀ। ਉਸ ਗੱਲ ਨੂੰ ਅਸੀਂ ਇਹਦੇ ਵਿੱਚ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਡੇ ਕੋਲੇ ਲਗਭਗ 50 ਤਸਵੀਰਾਂ ਨੇ।
ਠੀਕ ਹੈ।
ਪਰ ਇੱਥੇ ਅਸੀਂ ਸਿਰਫ ਪੰਜ ਹੀ ਲਿਆ ਸਕੇ।
ਠੀਕ ਹੈ।
ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਥੱਲੇ ਇੱਕ ਤਸਵੀਰ ਹੈ, ਉਹਦੇ ਵਿੱਚ ਇੱਕ ਬੀਬੀ ਆਪਣੀ ਬੁੱਕ ਐਂ ਫੜੀ ਬੈਠੀ ਹੈ। ਉਸ ਬੁੱਕ ਦੇ ਵਿੱਚ ਜੇ ਧਿਆਨ ਨਾਲ ਦੇਖੋਗੇ, ਇੱਕ ਉਂਗਲ ਹੈ। ਹੁਣ ਜਦੋਂ ਤੁਸੀਂ ਉਸ ਬੁੱਕ ਦੇ ਵਿੱਚ ਉਸ ਉਂਗਲ ਨੂੰ ਜਿਹਨੇ ਬੱਚੀ ਨੇ, ਬੀਬੀ ਨੇ ਫੜਿਆ ਹੈ, ਉੱਥੋਂ ਇਹ ਤੁਹਾਡੇ ਮਨ ਵਿੱਚ ਆਉਣਾ ਸੁਭਾਵਿਕ ਹੋਊਗਾ ਕਿ ਇਹ ਕਿਸ ਢੰਗ ਦੇ ਨਾਲ ਉਹਨਾਂ ਨੇ ਸਾਡੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਕਿੱਦਾਂ ਉੱਥੇ ਕਤਲ ਕੀਤਾ ਹੋਊਗਾ, ਵੀ ਡੱਕਰੇ ਡੱਕਰੇ ਕੱਟ ਕੱਟ ਕੇ ਵੀ ਉਸ ਬੀਬੀ ਦੇ ਕੋਲੇ ਉਸ ਆਪਣੇ ਜੋ ਵੀ ਉਹਦਾ ਪਿਆਰਾ ਸੀ, ਘਰ ਵਾਲਾ ਸੀ ਕਿ ਉਹਦਾ ਬੱਚਾ ਸੀ ਕਿ ਉਹਦਾ ਬਜ਼ੁਰਗ ਸੀ, ਵੀ ਉਹਦਾ ਇੱਕ ਉਹਦੀ ਉਂਗਲ ਉਹਦੇ ਕੋਲ ਬਚੀ ਹੈ ਬਸ।
ਇੱਕ ਨਿਸ਼ਾਨੀ।
ਸੋ ਇਹ ਜੋ ਇੰਨਾ ਘਿਨਾਉਣਾ ਜੋ ਸਾਡੇ ਨਾਲ ਅੱਤਿਆਚਾਰ ਹੋਇਆ, ਅੱਜ ਸਾਨੂੰ ਇਹਨਾਂ ਨੂੰ ਯਾਦ ਰੱਖਣ ਦੀ ਲੋੜ ਹੈ।
ਪਦਾਰਥਵਾਦ ਦਾ ਯੁੱਗ ਹੈ, ਪਰ ਫਿਰ ਵੀ ਆਪਾਂ ਨੂੰ ਆਪਣੇ ਜੋ ਬਜ਼ੁਰਗਾਂ ਨੇ ਆਪਣੀਆਂ ਕਮਾਈਆਂ, ਜੋ ਉਹਨਾਂ ਨੇ ਘਾਲਣਾ ਘਾਲੀਆਂ, ਸ਼ਹੀਦੀਆਂ ਦਿੱਤੀਆਂ ਨੇ, ਉਹ ਸਾਨੂੰ ਆਪਣੇ ਚੇਤੇ ਵਿੱਚ ਰੱਖਣੀਆਂ ਬਹੁਤ ਜ਼ਰੂਰੀ ਨੇ। ਸੋ ਇਹ ਤਾਂ ਹੈ 1984 ਵਾਲਾ। ਇਹ ਵਾਲਾ 84 ਤੋਂ ਲੈ ਕੇ ਤੇ 90 ਦਾ ਦੌਰ ਹੈ, ਉਹਦੇ ਬਾਰੇ ਇਹ ਪੈਨਲ ਜਿਹੜਾ ਹੈ ਦਰਸਾਉਂਦਾ ਹੈ।
ਜਿਹੜਾ 90 ਦਾ ਦੌਰ
ਪ੍ਰਿਥੀ ਸਿੰਘ ਬਠਿੰਡੇ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਸੀ।
ਠੀਕ ਹੈ ਜੀ।
ਇੱਕ ਐਕਟਿਵਿਸਟ ਵੀ ਸੀ ਤੇ 84 ਤੋਂ ਬਾਅਦ ਇਹ ਸਿੰਘ ਸਜੇ ਤੇ ਇਹਨਾਂ ਨੇ ਆ ਕੇ ਪੰਜਾਬ ਦੇ ਵਿੱਚ ਘਰ ਘਰ ਜਾ ਕੇ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ। ਮੂਵਮੈਂਟ ਦੇ ਨਾਲ ਇਹਨਾਂ ਦੇ ਇਹ ਜੁੜੇ। ਤੇ ਆਹ ਜਿਹੜੀ ਤਸਵੀਰ ਹੈ, ਜਿੱਦਣ ਉਹਨਾਂ ਦਾ ਕਤਲ ਹੁੰਦਾ ਹੈ, ਪੁਲਿਸ ਦੀਆਂ ਕੈਟਾਂ ਆ ਕੇ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਸਵੇਰੇ 6 ਵਜੇ ਗੋਲੀ ਮਾਰ ਦਿੰਦੀਆਂ। ਇਹ ਤਸਵੀਰ ਮੈਨੂੰ ਇਹਨਾਂ ਦੀ ਵਾਈਫ ਨੇ ਦਿੱਤੀ ਹੈ। ਉਦੋਂ ਇਹਦੀ ਵਾਈਫ ਗਰਭਵਤੀ ਸੀ, ਇਹਨਾਂ ਦੇ ਤਿੰਨ ਬੱਚੇ ਹੈ ਤੇ ਇਹ ਤਸਵੀਰ ਉਸ ਪ੍ਰਿਥੀ ਸਿੰਘ ਦੀ ਜੋ ਇੱਕ ਆਮ ਸਧਾਰਨ ਸਿੱਖ ਦੀ ਜੋ ਕਹਾਣੀ ਹੈ, ਉਹਨੂੰ ਦਰਸਾਉਂਦੀ ਹੈ। ਆਹ ਤਸਵੀਰ ਹੈ ਜਿਹੜੀ ਬਹੁਤ ਚਿਰ ਤੱਕ ਸਮਝ ਨਹੀਂ ਸੀ ਆ ਰਹੀ ਵੀ ਤਸਵੀਰ ਹੈ ਕਿਵੇਂ ਦੀ, ਕਾਹਦੀ ਤਸਵੀਰ ਹੈ। ਪਰ ਇਹ ਤਸਵੀਰ ਉਦੋਂ ਇਹਦਾ ਪੱਖ ਸਾਹਮਣੇ ਉੱਭਰ ਕੇ ਆਇਆ ਜਦੋਂ ਸਾਨੂੰ ਬਾਬਾ ਇਹਨਾਂ ਦੀ ਚਰਨ ਸਿੰਘ ਤਰਨ ਤਾਰਨ ਵਾਲਿਆਂ ਦੀ ਜਦੋਂ ਸਟੋਰੀ ਸਾਹਮਣੇ ਆਈ ਕਿ ਕਿੱਦਾਂ ਇਹਨਾਂ ਨੂੰ ਜੀਪ ਦੇ ਮਗਰ ਬੰਨ੍ਹ ਕੇ ਇਹਨਾਂ ਨੂੰ ਪਾੜ ਦਿੱਤਾ ਗਿਆ। ਆਹ ਤਸਵੀਰ ਕਿਸੇ ਇੱਕ ਸਿੱਖ ਨੂੰ, ਕੇਸਾਧਾਰੀ ਹੈ, ਕਿਸੇ ਸਿੱਖ ਨੂੰ ਪੁਲਿਸ ਵਾਲਿਆਂ ਨੇ ਤਸ਼ੱਦਦ ਕਰਕੇ ਜੀਪ ਦੇ ਮਗਰ ਬੰਨ੍ਹ ਕੇ ਧੋਹਿਆ, ਇਸ ਢੰਗ ਨਾਲ ਧੋਹਿਆ ਜਿਹਦੇ ਨਾਲ ਇਹਨਾਂ ਦੇ ਨੈਣ ਨਕਸ਼ ਸਾਰੇ ਉਹ ਖਤਮ ਹੋ ਗਏ, ਘਸ ਗਏ। ਸੋ ਇਹ ਸਰਦਾਰ ਗੁਰਦੇਵ ਸਿੰਘ ਦੇਬੂ ਫੈਡਰੇਸ਼ਨ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੂੰ ਕਿਵੇਂ ਦੇਗ ਵਿੱਚ ਪਾ ਕੇ ਉਬਾਲਿਆ ਗਿਆ, ਉਹਦੀ ਤਸਵੀਰ ਹੈ। ਆਹ ਆਪਣੇ ਸਰਦਾਰ ਆਪਣੇ ਭਾਈ ਜੋਗਾ ਸਿੰਘ ਦੇ ਪਰਿਵਾਰ ਦਾ ਕਤਲੇਆਮ ਜੋ ਫੁੱਲੇ ਨਿਹੰਗ ਨੇ ਕੀਤਾ, ਛੋਟੇ ਛੋਟੇ ਬੱਚੇ ਨਹੀਂ ਬਖਸ਼ੇ, ਕਿੱਦਾਂ ਇਹਨਾਂ ਦਾ ਕਤਲੇਆਮ ਕੀਤਾ ਗਿਆ। ਆਹ ਬੀਬੀ ਦੀ ਤਸਵੀਰ ਹੈ। ਜਦੋਂ ਮੈਨੂੰ ਪਹਿਲੀ ਵਾਰੀ ਤਸਵੀਰ ਦਿੱਤੀ ਦਿਖਾਈ ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਵੀ ਇਹ ਤਸਵੀਰ ਦੇ ਵਿੱਚ ਕੀ ਦਿਖਾਇਆ ਗਿਆ। ਇਹਨਾਂ ਦੇ ਵਕੀਲ ਨੇ ਮੈਨੂੰ ਦੱਸਿਆ ਕਿ ਸੀਆਰਪੀ ਦੇ ਜਵਾਨਾਂ ਨੇ ਇਸ ਬੀਬੀ ਦੇ ਗੱਲ੍ਹਾਂ ਤੇ ਸਿਗਰਟਾਂ ਉਹ ਲਾ ਕੇ ਇਹਦੇ ਤੇ ਇਹ ਸਾਰੇ ਨਿਸ਼ਾਨ ਪਾਏ, ਉਹਨੂੰ ਤਸ਼ੱਦਦ ਕਰਦੇ ਸੀ ਇਸ ਕਰਕੇ ਕਿਉਂਕਿ ਇਹਦਾ ਭਰਾ ਇੱਕ ਰਾਤ ਆਪਣੀ ਭੈਣ ਦੇ ਘਰੇ ਰਹਿ ਗਿਆ ਸੀ, ਉਹ ਭਗੌੜਾ ਸੀ। ਸੋ ਹਾਂ, ਸਰਦਾਰ ਅਵਤਾਰ ਸਿੰਘ ਸ਼ਤਰਾਣਾ, ਜਿਨ੍ਹਾਂ ਨੂੰ ਸਿਰਫ ਇਸ ਕਰਕੇ ਕਤਲ ਕੀਤਾ ਗਿਆ ਕਿਉਂਕਿ ਉਹ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਸੀ ਤੇ ਇਹਨਾਂ ਦੇ ਜਿੱਤ ਦੇ ਪੂਰੇ ਆਸਾਰ ਸੀ। ਸਰਦਾਰ ਜਸਵੰਤ ਸਿੰਘ ਖਾਲੜਾ, ਇਹਨਾਂ ਨੂੰ ਆਪਾਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ। ਆਹ ਵਾਲੀ ਤਸਵੀਰ ਬੜੀ ਕਾਮਨ ਹੈ, ਇਸ ਵੇਲੇ ਵੀ ਪ੍ਰਚਲਿਤ ਹੈ, ਵੀ ਜਿਹਦੇ ਵਿੱਚ ਕਿੱਦਾਂ ਪੱਟ ਚੀਰ ਕੇ ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲਿਆਂ ਵਿੱਚ ਸ਼ਹੀਦ ਕੀਤਾ ਗਿਆ, ਉਹਦੇ ਬਾਰੇ ਹੈ। ਆਹ ਇੱਥੇ ਆਪਾਂ ਫੇਰ ਆਉਂਦੇ ਹਾਂ। ਆਹ ਅਵਤਾਰ ਸਿੰਘ ਮੰਡੇਰ, ਰਾਮ ਸਿੰਘ ਬਿਲਿੰਗ, ਜਿਵੇਂ ਤੁਸੀਂ ਖਬਰਾਂ ਦੇ ਰਹੇ ਹੋ ਉਸੇ ਤਰ੍ਹਾਂ ਇਹ ਵੀ ਜਰਨਲਿਸਟ ਸੀਗੇ। ਸਿਰਫ ਸੱਚ ਦੀ ਵਾਲੀ ਖਬਰ ਲਾਤੀ। ਅੱਜ 1983 ਤੋਂ ਬਾਅਦ ਅੱਜ ਤੱਕ ਇਹਨਾਂ ਦਾ ਕੁਝ ਨਹੀਂ ਪਤਾ ਵੀ ਇਹ ਕਿੱਥੇ ਗਏ।
ਉਸੇ ਤਰ੍ਹਾਂ ਹੀ ਆਪਣੇ ਸਰਦਾਰ ਕੁਲਵੰਤ ਸਿੰਘ ਵਕੀਲ, ਇਹਨਾਂ ਨੂੰ ਸਮੇਤ ਪਰਿਵਾਰ ਕਿੱਦਾਂ ਕਤਲ ਕਰਕੇ, ਤਸ਼ੱਦਦ ਕਰਕੇ ਤੇ ਭਾਖੜਾ ਮੇਨ ਲਾਈਨ ਦੇ ਵਿੱਚ ਇਹਨਾਂ ਨੂੰ ਰੋੜ ਦਿੱਤਾ ਗਿਆ, ਸਮੇਤ ਇਹਨਾਂ ਦੇ 2 ਸਾਲ ਦੇ ਬੱਚੇ ਦੇ। ਸੋ ਇਹ ਸਾਰੀਆਂ ਉਹਨਾਂ ਸ਼ਖਸੀ ਇਹਨਾਂ ਦਾ ਅੱਤਵਾਦ, ਟੈਰਰਿਜ਼ਮ ਦੇ ਨਾਲ ਲੈ ਦੇ ਕੇ ਜੇ ਕੋਈ ਆਖੇ ਵੀ ਇਹ ਬੰਦੇ ਬੜੇ ਖਤਰਨਾਕ ਸੀ, ਨਿਰਦੋਸ਼ਾਂ ਦੇ ਕਤਲ ਕਰਦੇ ਸੀ, ਉਹ ਬੰਦਿਆਂ ਦੀ ਸ਼ਕਲਾਂ ਨਹੀਂ ਹੈਗੀਆਂ। ਇਹ ਆਮ ਸਧਾਰਨ ਬੰਦੇ ਜਿਹੜੀ ਆਪਣੀ ਆਵਾਜ਼ ਸੱਚ ਵਾਸਤੇ ਕਰ ਰਹੇ ਸੀਗੇ, ਉਠਾ ਰਹੇ ਸੀਗੇ, ਉਹਨਾਂ ਦੇ ਨਾਲ ਪੰਜਾਬ ਵਿੱਚ ਆਹ ਹਾਲ ਹੋਇਆ।
ਉਡਾਉਂਦੇ ਸੀ। ਇਹ ਇਨਸਾਫ ਵਾਲਿਆਂ ਦੀ ਮੈਨੂੰ ਲੱਗਦਾ ਵੀ ਇਹ
ਇਹ ਇਨਸਾਫ ਵਾਲਿਆਂ ਦਾ ਬਣਾਇਆ ਹੋਇਆ ਪੈਨਲ ਹੈ।
ਹੂੰ
ਉਹਨਾਂ ਨੇ ਸਟੱਡੀ ਕੀਤੀ ਸਾਰੇ ਪੰਜਾਬ ਦੇ ਵਿੱਚ, ਘਰ ਘਰ, ਪਿੰਡ ਪਿੰਡ ਜਾ ਕੇ, ਤੇ ਉੱਥੋਂ ਉਹਨਾਂ ਨੇ 5000 ਬੰਦਿਆਂ ਦੀਆਂ ਲਿਸਟ ਬਣਾਈ, 5000 ਬੰਦਿਆਂ ਦੀ ਵੀ ਜਿਹੜੇ ਲਾਪਤਾ ਨੇ।
ਹੂੰ ਹੂੰ ਹੂੰ
ਪਰ ਦੁਖਾਂਤ ਇਸ ਗੱਲ ਦਾ ਹੈ ਬਈ ਇਹ ਸਟੱਡੀ ਜਿਹੜੀ ਹੈ ਉਹਨਾਂ ਪੰਜਾਬ ਦੇ ਦੁਖਾਂਤ ਤੋਂ 20 ਸਾਲ ਬਾਅਦ ਕੀਤੀ ਗਈ।
ਹੂੰ ਹੂੰ
ਉਦੋਂ ਤੱਕ ਬਹੁਤ ਲੋਕ ਮਰ ਚੁੱਕੇ, ਕਈ ਡਰ ਚੁੱਕੇ, ਕਈ ਵਿਚਾਰੇ ਉੱਥੋਂ ਛੱਡ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ, ਉਹ ਗੱਲਾਂ ਅਲੋਪ ਹੋ ਗਈਆਂ।
ਉਹ ਗੱਲਾਂ ਅਲੋਪ ਹੋ ਗਈਆਂ।
ਪਰ ਫਿਰ ਵੀ ਮੈਂ ਇਹਨਾਂ ਨੂੰ ਬਹੁਤ ਜ਼ਿਆਦਾ ਮੈਂ ਐਪਰੀਸ਼ੀਏਟ ਕਰਦਾ ਇਨਸਾਫ ਵਾਲਿਆਂ ਨੂੰ ਵੀ ਜਿਨ੍ਹਾਂ ਨੇ ਜਾ ਕੇ ਐਟਲੀਸਟ ਇੱਕ ਵਾਰੀ ਇਹ ਦਰਸਾ ਦਿੱਤਾ, ਭਾਵੇਂ 5000 ਬੰਦੇ ਹੀ ਸਾਹਮਣੇ ਆਏ, ਪਰ ਇਹ ਰੈਪਰੈਜ਼ੈਂਟ ਕਰਦੇ ਆ ਜਿਹੜਾ ਆਪਾਂ ਘੱਟੋ ਘੱਟ 1 ਮਿਲੀਅਨ ਲੋਕਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਸਿੱਖ ਨੌਜਵਾਨ ਜਿਹੜੇ ਲਾਪਤਾ ਹੋਏ, ਜੋ ਕੰਮ ਖਾਲੜਾ ਜੀ ਨੇ ਸ਼ੁਰੂ ਕੀਤਾ ਸੀ, ਬਿਲਕੁਲ ਉਹਦੀ ਇਹ ਡਾਕੂਮੈਂਟੇਸ਼ਨ ਹੈ ਪੂਰੀ, ਮਤਲਬ ਇੱਕ ਤਰ੍ਹਾਂ ਨਾਲ ਕਲੈਰਿਟੀ ਦੇ ਨਾਲ ਇਹ ਗੱਲ ਸਾਹਮਣੇ ਆਪਣੇ ਲਿਆ ਕੇ ਆਂਦੀ ਹੈ ਇਨਸਾਫ ਵਾਲਿਆਂ ਨੇ।
ਜੋ ਕੰਮ ਖਾਲੜਾ ਜੀ ਨੇ ਸ਼ੁਰੂ ਕੀਤਾ, ਖਾਲੜਾ ਜੀ ਨੇ ਸ਼ੁਰੂ ਕੀਤਾ ਸੀਗਾ। ਹੂੰ ਹੂੰ ਇਹ ਮੌਜੂਦਾ ਦੌਰ ਦੇ ਵਿੱਚ ਜੋ ਚੱਲ
ਇਹ ਮੌਜੂਦਾ ਦੌਰ ਹੈ, ਭਾਈ ਦੀਪ ਸਿੰਘ ਸਿੱਧੂ, ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਜਰ, ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਡਾਕਟਰ ਜਸਮੀਤ kaur ਬੈਂਸ ਪਹਿਲਾਂ ਗੱਲ ਕਰਕੇ ਗਏ ਹੈ ਵੀ ਕਿਸ ਢੰਗ ਦੇ ਨਾਲ ਉਹ ਹੁਣ ਸਾਡੇ ਨਾਲ ਹੋ ਰਿਹਾ।
ਹੂੰ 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 ਬਿੱਲ ਲਿਆਂਦਾ ਆ।
ਪਾਕਿਸਤਾਨ ਦੇ ਵਿੱਚ ਵੀ ਇਹਨਾਂ ਨੇ ਕਤਲ ਕੀਤੇ ਨੇ, ਭਾਈ ਪਰਮਜੀਤ ਸਿੰਘ ਪੰਜਵੜ ਹੋਏ ਆ, ਹੋਰ ਵੀ ਸਿੱਖਾਂ ਦਾ ਉੱਥੇ ਕਤਲ ਕੀਤਾ।
ਹੂੰ ਹੂੰ
ਤੇ ਆ ਜੱਗੀ ਜੌਹਲ, ਭਾਈ ਜਗਤਾਰ ਸਿੰਘ, ਹੁਣ ਇਹ ਸਕਾਟਿਸ਼ ਨੇ, ਯੂਕੇ ਦੇ ਸਿਟੀਜ਼ਨ ਨੇ, ਇਹਨਾਂ ਨੂੰ ਤਿਹਾੜ ਜੇਲ੍ਹ ਦੇ ਵਿੱਚ ਬੈਠਿਆਂ ਨੂੰ 7 ਸਾਲ ਹੋ ਚੁੱਕੇ ਨੇ।
ਹੂੰ ਹੂੰ ਅਜੇ ਤੱਕ ਅੰਦਰ ਆ। ਹੂੰ ਹੂੰ
ਤੇ ਬਾਕੀ ਜਿਹੜੇ ਆਪਣੇ ਰਾਜਸੀ ਕੈਦੀ ਨੇ, ਜਿਹੜੇ ਕਿੰਨੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੇ ਨਿੱਜੀ ਕਿਸੇ ਸਜ਼ਾ ਪੂਰੀਆਂ ਹੋਣ ਤੋਂ ਬਾਅਦ ਵੀ ਬੰਦ ਨੇ, ਬਿਲਕੁਲ।
ਬੰਦ ਨੇ, ਸਜ਼ਾਵਾਂ ਪੂਰੀਆਂ ਹੋ ਗਈਆਂ ਬਾਅਦ ਵੀ ਬੰਦ ਨੇ। ਹੂੰ ਹੂੰ
ਤੇ ਭਾਈ ਅੰਮ੍ਰਿਤਪਾਲ ਸਿੰਘ, ਮੈਨੂੰ ਸਵੇਰੇ ਇੱਥੇ ਇੱਕ ਇੱਥੋਂ ਦੇ ਲੋਕਲ ਆਫੀਸ਼ੀਅਲ ਸੀਗੇ ਤੇ ਉਹਨਾਂ ਨੇ ਇਹ ਸਵਾਲ ਪਾਇਆ ਵੀ ਤੁਸੀਂ ਇਲੈਕਸ਼ਨ ਕਾਹਤੇ ਨਹੀਂ ਲੜਦੇ?
ਹਾਂਜੀ।
ਤੇ ਜਦੋਂ ਇਲੈਕਸ਼ਨ ਦੀ ਗੱਲ ਤੁਰੀ ਤੇ ਮੈਂ ਉਹਨਾਂ ਨੂੰ ਅਵਤਾਰ ਸਿੰਘ ਸ਼ਤਰਾਣੇ ਨੂੰ ਦਿਖਾਇਆ, ਮੈਂ ਕਿਹਾ ਆਹ ਬੰਦਾ ਵੀ ਇਲੈਕਸ਼ਨ ਲੜਨ ਗਿਆ ਸੀ, ਤੇ ਮੈਂ ਕਿਹਾ ਦੂਜਾ, ਮੈਂ ਕਿਹਾ ਸਾਡਾ ਆਹ ਵੀ ਇਲੈਕਸ਼ਨ ਲੜਿਆ, ਇਹ ਜੇਲ੍ਹ ਦੇ ਵਿੱਚ ਹੀ ਸੀ ਤੇ ਸਭ ਤੋਂ ਵੱਧ ਮਾਰਜਨ ਨਾਲ ਜਿੱਤਿਆ।
ਹੂੰ ਹੂੰ ਇਹ ਇਲੈਕਸ਼ਨ ਹੂੰ ਜਿੱਤਿਆ ਹੈ, ਜਿੱਤਿਆ।
ਤੇ ਕਹਿੰਦੀ ਕਿੱਥੇ ਆ ਹੁਣ? ਮੈਂ ਕਿਹਾ ਜੀ ਵੀ ਜੇਲ੍ਹ 'ਚ ਹੀ ਹੈ। ਮੈਂ ਕਿਹਾ ਹਿੰਦੁਸਤਾਨ ਦੀ ਜਮਹੂਰੀਅਤ ਦਾ ਇਹ ਇੱਕ ਤੁਹਾਡੇ ਸਾਹਮਣੇ ਨਮੂਨਾ ਹੈ ਵੀ ਉੱਥੇ ਇੱਦਾਂ ਸਾਨੂੰ ਇਨਸਾਫ ਦਿੱਤਾ ਜਾਂਦਾ।
ਹੂੰ ਨਮੂਨਾ। ਹੂੰ
ਸੋ ਇਹ ਜਿਹੜਾ ਆਹ ਵਾਲਾ ਪੈਨਲ ਹੈ, ਇਹਦੇ ਵਿੱਚ 1, 2, 3, 4 ਉਦਾਹਰਣ ਨੇ ਜਿਹਦੇ ਵਿੱਚ ਅਸੀਂ ਇਹ ਸਿੱਧ ਕੀਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਸਿੱਖਾਂ ਲਈ ਕਾਨੂੰਨ ਹੋਰ ਹੈ ਤੇ ਹਿੰਦੂਆਂ ਲਈ ਹੋਰ ਹੈ।
ਹੂੰ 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 ਦੂਜੇ ਦਰਜੇ ਦਾ ਨਾਗਰਿਕ ਹੈ।
ਸੋ ਇਹ ਤੁਸੀਂ ਸਾਰੇ ਇੱਥੇ ਆਏ ਹੋ, ਸਾਰਾ ਕੁਝ ਤੁਸੀਂ, ਕਈ ਲੋਕ ਤਸਵੀਰਾਂ ਖਿੱਚ ਰਹੇ ਨੇ ਇਹਦੀਆਂ ਜੀ, ਸਦਕੇ ਖਿੱਚੋ। ਤੇ ਇਹਦੀ ਸਿਰਫ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਐ ਨਾ ਹੋਵੇ ਵੀ ਤੁਸੀਂ ਇੱਥੇ ਆ ਕੇ ਇਹ ਗੱਲ ਦੇਖ ਕੇ ਤੇ ਤੁਸੀਂ ਘਰ ਚਲ ਜਾਓ। ਇਹ ਗੱਲ ਨੂੰ ਨਾਲ ਲੈ ਕੇ ਜਾਇਓ ਤੇ ਗੱਲ ਨੂੰ ਘਰੇ ਵੀ ਕਰਿਓ ਤੇ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਸੰਬੰਧੀਆਂ ਨਾਲ ਵੀ ਕਰਿਓ। ਮੇਰੀ ਇੰਨੀ ਕੁ ਬੇਨਤੀ ਹੈ। ਧੰਨਵਾਦ ਤੁਹਾਡਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।